ਅੰਮ੍ਰਿਤਸਰ ਤੋਂ ਕਟੜਾ ਜਾ ਰਹੀ Vande Bharat ਟ੍ਰੇਨ ਦਾ Jalandhar ਸਟੇਸ਼ਨ ਤੇ ਗਰਮਜੋਸ਼ੀ ਨਾਲ ਸਵਾਗਤ। ਅੰਮ੍ਰਿਤਸਰ ਤੋਂ ਚੱਲ ਕੇ ਕਟੜਾ ਜਾਣ ਵਾਲੀ Vande Bharat ਟ੍ਰੇਨ ਜਦੋਂ Jalandhar ਰੇਲਵੇ ਸਟੇਸ਼ਨ ਤੇ ਪਹੁੰਚੀ ਤਾਂ ਇਸ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਵਿਸ਼ੇਸ਼ ਸਮਾਗਮ ਰੱਖ ਕੇ ਸਵਾਗਤ ਕੀਤਾ ਗਿਆ। ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਜੀਆਰਪੀ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਡਾਲ ਦੀ ਪੂਰੀ ਜਾਂਚ ਕੀਤੀ ਗਈ। ਇਹ ਸਮਾਗਮ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਦੀ ਅਗਵਾਈ ਵਿੱਚ ਹੋਇਆ, ਜਿੱਥੇ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਵੀ ਪਹੁੰਚ ਕੇ Vande Bharat ਟ੍ਰੇਨ ਦਾ ਸਵਾਗਤ ਕੀਤਾ। ਵੱਖ-ਵੱਖ ਸਕੂਲਾਂ ਤੋਂ ਆਏ ਵਿਦਿਆਰਥੀਆਂ ਨੇ ਆਪਣੇ ਟੈਲੈਂਟ ਪ੍ਰਦਰਸ਼ਨ ਨਾਲ ਇਸ ਸਮਾਗਮ ਨੂੰ ਚਾਰ ਚੰਨ ਲਗਾ ਦਿੱਤੇ। ਸਮਾਗਮ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੂਰਵ ਸੰਸਦ ਮੈਂਬਰ ਸੁਸ਼ੀਲ ਰਿੰਕੂ ਨੇ ਭਾਰਤ ਟ੍ਰੇਨ ਬਾਰੇ ਵਿਸਥਾਰਪੂਰਨ ਜਾਣਕਾਰੀ ਸਾਂਝੀ ਕੀਤੀ। Jalandhar breeze ਟੀਵੀ ਤੋਂ ਸ਼ਿਵਮ ਦੀ ਰਿਪੋਰਟ।
वरिष्ठ अधिकारीगणों, प्रेस मीडिया के सदस्यों एवं पधारे सभी सम्मानित नागरिकगणों का भी हार्दिक स्वागत एवं अभिनंदन करता हूं। भारत सरकार के दिशा निर्देशानुसार श्री माता वैष्णो देवी कटड़ा और अमृतसर के बीच बेहतर रेल कनेक्टिविटी उपलब्ध करवाने के उद्देश्य से नई वंदे भारत एक्सप्रेस छब्बीस हजार चार सौ पाँच, छब्बीस हजार चार सौ छह का नियमित संचालन दिनांक ग्यारह आठ दो हज़ार पच्चीस से किया जा रहा है। श्री माता वैष्णो देवी कटड़ा अमृतसर Vande Bharat एक्सप्रेस ट्रेन उत्तर भारत के दो बड़े धार्मिक स्थलों को सबसे कम समय में जोड़ेगी। जम्मू और कश्मीर में श्री माता वैष्णो देवी धाम से Punjab के स्वर्ण मंदिर को जोड़ने वाली ये ट्रेन जम्मू तवी, पठानकोट कैंट, Jalandhar शहर और ब्यास होते हुए अमृतसर पहुंचेगी।
ਦੇ ਲਈ ਜਿਹੜੀ ਸੰਗਤ Punjab ਦੀ Punjab ਦੇ ਵਿੱਚੋਂ ਮਹਾਮਾਈ ਦੇ ਦਰਬਾਰ ਦੇ ਉੱਤੇ ਜਾਂਦੀ ਹੈ, ਉਹਨਾਂ ਲਈ ਬੜੀ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਇੱਕ ਨਵੀਂ ਟ੍ਰੇਨ ਅੱਜ ਸਾਡੇ ਪ੍ਰਧਾਨ ਮੰਤਰੀ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਨਵੀਂ ਟ੍ਰੇਨ ਸ਼ੁਰੂ ਹੋਣ ਜਾ ਰਹੀ ਹੈ, ਜਿਹੜੀ ਕੱਟੜਾ ਤੋਂ ਚੱਲ ਕੇ ਪਠਾਨਕੋਟ, ਪਠਾਨਕੋਟ ਤੋਂ Jalandhar, Jalandhar ਤੋਂ ਬਿਆਸ, ਬਿਆਸ ਤੋਂ ਅੰਮ੍ਰਿਤਸਰ ਜਾ ਕੇ ਜਿਹਦਾ ਉੱਥੇ ਜਾ ਕੇ ਰੁਕੇਗੀ ਔਰ ਫਿਰ ਉਹੀ ਸੇਮ ਟ੍ਰੇਨ ਉਸੇ ਦਿਨ ਸ਼ਾਮ ਨੂੰ ਅੰਮ੍ਰਿਤਸਰ ਤੋਂ ਚੱਲ ਕੇ ਤਾਂ ਬਿਆਸ, Jalandhar ਔਰ Jalandhar ਤੋਂ ਬਾਅਦ ਪਠਾਨਕੋਟ ਔਰ ਰਾਤ ਨੂੰ ਜਿਹੜੀ ਆ ਉਹ ਕਟੜੇ ਪਹੁੰਚੇਗੀ। ਮੇਰਾ ਖਿਆਲ ਹੈ ਕਿ ਬਹੁਤ ਪੁਰਾਣੀ ਮੰਗ ਸੀ ਸਾਧ ਸੰਗਤ ਦੀ ਕਿ ਇੱਕ Vande Bharat Train ਜਿਹੜੀ ਅੱਜ ਪੂਰੇ ਭਾਰਤ ਦੀ ਸ਼ਾਨ ਹੈ, ਆਦਰਨੀय ਪ੍ਰਧਾਨ ਮੰਤਰੀ ਸਾਹਿਬ ਨੇ ਪੂਰੇ ਭਾਰਤ ਦੇ ਵੱਖ-ਵੱਖ ਰੂਟਸ ਦੇ ਉੱਤੇ ਇਹ ਜਿਹੜੀ ਫਾਸਟ ਟ੍ਰੇਨ ਹੈ ਜਿਹੜੀ ਸ਼ੁਰੂ ਕੀਤੀ ਹੈ, ਜਿਹਨੇ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਦੀ ਔਰ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਦੀ ਜਿਹੜੀ ਦੂਰੀ ਹੈ ਇਹ ਪੰਜ ਘੰਟੇ ਔਰ ਚਾਲੀ ਮਿੰਟ ਦੇ ਵਿੱਚ ਜਿਹੜੀ ਤੈਅ ਕਰਨੀ ਹੈ। ਫਾਸਟੈਸਟ ਟ੍ਰੇਨ ਹੈ ਜਿਹਦਾ ਸਾਡੀਆਂ Punjab ਦੀਆਂ ਸੰਗਤਾਂ ਨੂੰ Jalandhar, ਅੰਮ੍ਰਿਤਸਰ ਚਾਹੇ ਹੋਰ ਨਾਲ ਲੱਗਦੇ ਜਿੰਨੇ ਇਲਾਕੇ ਆ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇਹਦਾ ਫਾਇਦਾ ਹੋਣ ਵਾਲਾ। ਔਰ ਮੈਂ ਸਮਝਦਾ ਕਿ ਸਾਡੇ ਆਦਰਨੀਏ ਰੇਲ ਮੰਤਰੀ ਸ਼੍ਰੀ ਅਸ਼ਵਨੀ ਵੈਸ਼ਨਵ ਸਾਹਿਬ, ਉਹਨਾਂ ਨੇ ਜਦੋਂ ਦਾ ਇਹ ਡਿਪਾਰਟਮੈਂਟ ਸੰਭਾਲਿਆ, ਸਾਡਾ ਰੇਲ ਮਹਿਕਮਾ ਜਿਹੜਾ ਉਹ ਤਰੱਕੀ ਕਰ ਰਿਹਾ। ਨਵੀਆਂ-ਨਵੀਆਂ ਟ੍ਰੇਨਾਂ ਜਿੱਥੇ ਭਾਰਤ ਵਰਸ਼ ਦੇ ਵਿੱਚ ਚੱਲ ਰਹੀਆਂ, ਉੱਥੇ ਖਾਸ ਕਰਕੇ Punjab ਦਾ ਬਹੁਤ ਖਿਆਲ ਰੱਖਿਆ ਜਾ ਰਿਹਾ। ਪਿਛਲੇ ਦਿਨੀ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਇੱਕ ਟ੍ਰੇਨ ਜਿਹੜੀ ਵੰਦੇ ਭਾਰਤ, ਜਿਹੜੀ ਸਾਨੂੰ ਉਹਨਾਂ ਨੇ Jalandhar 'ਚ ਪਹਿਲਾਂ ਉਹਦਾ ਸਟੇਸ਼ਨ ਕਰਵਾਇਆ ਸੀ, ਇੱਥੇ ਰਖਵਾਈ ਸੀ, ਇੱਕ ਹੋਰ ਟ੍ਰੇਨ ਜਿਹੜੀ ਦਿੱਲੀ ਤੋਂ ਕੱਟੜਾ ਜਾਂਦੀ ਹੈ ਵੰਦੇ ਭਾਰਤ, ਉਹਦਾ Jalandhar ਦੇ ਵਿੱਚ ਸਟਾਪੇਜ ਹੋਵੇ, ਇਸ ਗੱਲ ਦੀ ਵੀ ਜਿਹੜੀ ਤਿਆਰੀ ਹੈ ਅੱਜ ਰੇਲ ਮਹਿਕਮਾ ਕਰ ਰਿਹਾ। ਔਰ ਮੇਰਾ ਖਿਆਲ ਹੈ ਕਿ ਅੱਜ ਦੇ ਇਸ ਦਿਨ ਦੇ ਉੱਤੇ ਜਿੱਥੇ ਬੜੀ ਖੁਸ਼ੀ ਹੈ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨਾਲ, ਲੋਕਾਂ ਨਾਲ, Jalandhar ਵਾਸੀਆਂ ਨਾਲ ਮੇਰੀ ਗੱਲ ਹੋਈ ਹੈ, ਸੰਗਠਨਾਂ ਨਾਲ ਗੱਲ ਹੋਈ ਹੈ, ਉਹਨਾਂ ਦੇ ਮਨ ਦੇ ਵਿੱਚ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਇੱਕ ਨਵੀਂ ਟ੍ਰੇਨ ਹੈ ਜਿਹੜੀ ਵੰਦੇ ਭਾਰਤ ਮਿਲ ਜਾ ਮਿਲਣ ਜਾ ਰਹੀ ਹੈ। ਇਹਦੇ ਲਈ ਮੈਂ Jalandhar ਨਿਵਾਸੀਆਂ ਵੱਲੋਂ, ਪੂਰੇ Punjab ਨਿਵਾਸੀਆਂ ਵੱਲੋਂ ਆਦਰਨੀय ਮੋਦੀ ਸਾਹਿਬ ਦਾ ਔਰ ਸਾਡੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।